ਗੁਰਮੁਖ ਪਿਆਰਿਓ, ਧੰਨ ਧੰਨ baba nand singh ji Nanaksar ਕਲੇਰਾਂ ਵਾਲੇ, ਉਹਨਾਂ ਨੇ ਜਦੋਂ ਸਾਧ ਸੰਗਤ ਨੂੰ ਕਿਹਾ ਸੀ ਕਿ ਜਦੋਂ ਵੀ ਆਪਾਂ ਕੋਈ ਧਾਰਮਿਕ ਕਰਮ ਕਰਦੇ ਹਾਂ, ਭਾਵੇਂ ਪਾਠ ਕਰਦੇ ਹਾਂ, ਭਾਵੇਂ ਸਿਮਰਨ ਕਰਦੇ ਹਾਂ, ਭਾਵੇਂ jyot ਜਗਾਉਂਦੇ ਹਾਂ, ਉਦੋਂ ਇੱਕ ਨੇਮ ਬੜਾ ਜ਼ਰੂਰੀ ਆ। ਉਹ ਕਿਹੜਾ ਨੇਮ ਆ, ਆਓ ਆਪਾਂ ਉਹਨੂੰ ਜਾਣੀਏ। ਕਿਉਂਕਿ ਜੇ ਆਪਾਂ ਧਾਰਮਿਕ ਕਰਮ ਕਰਦੇ ਹਾਂ ਪਰ ਉਹ ਨੇਮ ਨਹੀਂ ਬਣਾਉਂਦੇ, ਤਾਂ ਉਹਦੇ ਨਾਲ ਸਾਡੀ ਇਹ ਜਿਹੜੀ ਜੋ ਵੀ ਆਪਾਂ ਕਰਦੇ ਹਾਂ ਕਰਮ, ਇਹ ਅਧੂਰੇ ਹੀ ਗਿਣੇ ਜਾਣਗੇ, ਪੂਰੇ ਨਹੀਂ ਕਦੇ ਹੋ ਸਕਦੇ। ਉਹ ਕਿਹੜਾ ਕਰਮ ਆ? ਸਾਧ ਸੰਗਤ ਜੀ, ਉਹਨੂੰ ਅਰਦਾਸ ਕਿਹਾ ਜਾਂਦਾ। ਚਾਹੇ ਜੋਤ ਜਗਾਉਣੀ ਹੋਵੇ, ਚਾਹੇ ਸਿਮਰਨ ਕਰਨਾ ਹੋਵੇ, ਚਾਹੇ ਘਰ ਦੇ ਵਿੱਚ ਕੋਈ ਵੀ ਕਾਰਜ ਹੋਵੇ, ਤਾਂ ਅਰਦਾਸ ਬੜੀ ਜ਼ਰੂਰੀ ਆ। ਹੁਣ ਅਰਦਾਸ ਦਾ ਜਿਹੜਾ ਰਿਵਾਜ ਆ, ਇਹ ਕਦੋਂ ਤੋਂ ਸ਼ੁਰੂ ਹੋਇਆ ਹੋਵੇਗਾ? ਗੁਰੂ ਨਾਨਕ ਸਾਹਿਬ ਜੀ ਵੇਲੇ ਤੋਂ ਹੀ ਸ਼ੁਰੂ ਹੋ ਗਿਆ ਸੀਗਾ। ਕਿਵੇਂ? ਇਹ ਬਾਬਾ ਨੰਦ ਸਿੰਘ ਜੀ ਨੇ ਦੱਸਿਆ ਸੀ। ਕਹਿੰਦੇ ਇੱਕ ਵਾਰੀ ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਤਲਵੰਡੀ ਤੋਂ ਸੁਲਤਾਨਪੁਰ ਲੋਧੀ ਜਾਣ ਦੀ ਤਿਆਰੀ ਕੀਤੀ ਆ, ਤਾਂ ਰਾਏ ਬੁਲਾਰ ਨੇ ਉਹਨਾਂ ਨੂੰ ਸੱਦਾ ਭੇਜਿਆ ਕਿ ਮਹਾਰਾਜ ਜੀ ਮੇਰੇ ਘਰ ਵਿੱਚ ਆਓ, ਪ੍ਰੀਤੀ ਭੋਜਨ ਛਕੋ ਜੀ, ਬਚਨ ਬਿਲਾਸ ਕਰੋ ਜੀ। ਜਦੋਂ ਗੁਰੂ ਜੀ ਪਾਤਸ਼ਾਹ ਜੀ ਵਿਦਾ ਹੋਣ ਲੱਗੇ, ਰਾਏ ਬੁਲਾਰ ਨੇ ਪੁੱਛਿਆ, ਸ੍ਰੀ ਗੁਰੂ ਨਾਨਕ ਦੇਵ ਜੀ, ਬਾਬਾ ਜੀ ਤੁਸੀਂ ਸੁਲਤਾਨਪੁਰ ਜਾ ਰਹੇ ਹੋ, ਪਤਾ ਨਹੀਂ ਹੁਣ ਕਦੋਂ ਮੁੜ ਕੇ ਦਰਸ਼ਨ ਹੋਣਗੇ, ਇਸ ਲਈ ਕੋਈ ਉਪਦੇਸ਼ ਕਰਕੇ ਜਾਓ ਸਾਨੂੰ। ਬਾਬਾ ਜੀ ਨੇ ਉਹਨਾਂ ਦਾ ਪ੍ਰੇਮ ਵੇਖ ਕੇ ਬਾਬਾ ਨਾਨਕ ਜੀ ਨੇ ਉੱਤਰ ਪਤਾ ਕੀ ਦਿੱਤਾ ਸੀ? ਰਾਏ ਜੀ, ਸਾਡੀ ਸਿੱਖਿਆ ਇਹ ਹੈ ਕਿ ਕੋਈ ਵੀ ਦੁਨਿਆਵੀ ਕੰਮ ਨੂੰ ਕਰਨ ਵਾਸਤੇ ਜਦੋਂ ਵੀ ਤੁਸੀਂ ਆਪਦਾ ਬਲ ਜ਼ੋਰ ਲਾਓਗੇ ਪਰ ਉਹ ਹੋਵੇਗਾ ਨਹੀਂ, ਉਦੋਂ ਤੁਸੀਂ ਸਤਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ। ਜਦੋਂ ਤੁਹਾਡਾ ਜ਼ੋਰ ਕੰਮ ਨਾ ਕਰੇ, ਦੋਵੇਂ ਹੱਥ ਜੋੜ ਲੈਣੇ ਆ, ਨਿਰੰਕਾਰ ਦੀ ਸ਼ਰਨੀ ਪੈ ਜਾਣਾ ਤੇ ਰੱਬ ਅੱਗੇ, ਮਾਲਕ ਅੱਗੇ ਅਰਦਾਸ ਕਰਨੀ ਹੈ। ਇੰਨਾ ਹੀ ਨਹੀਂ, ਪੜ੍ਹੋ ਜਨਮ ਸਾਖੀਆਂ ਸਾਧ ਸੰਗਤ ਜੀ, ਉਹਦੇ ਵਿੱਚ ਬੇਬੇ ਨਾਨਕੀ ਜੀ, ਰਾਏ ਬੁਲਾਰ ਜੀ, ਹੋਰ ਕਈ ਸਿੱਖ ਗੁਰੂ ਬਾਬੇ ਅੱਗੇ ਅਰਦਾਸ ਕਰਕੇ ਮਿਲਦੇ ਆ ਤੇ ਗੁਰੂ ਸਾਹਿਬ ਜੀ ਉਹਨਾਂ ਦੀਆਂ ਅਰਦਾਸਾਂ ਸੁਣਦੇ ਆ। ਇੱਕ ਸਾਖੀ ਦੇ ਵਿੱਚ ਜ਼ਿਕਰ ਆਉਂਦਾ ਸਾਧ ਸੰਗਤ ਜੀ, ਜਦੋਂ ਬੇਬੇ ਨਾਨਕੀ ਜੀ ਯਾਦ ਕਰਦੇ ਆ, ਅਰਦਾਸ ਕਰਦੇ ਆ, ਗੁਰੂ ਨਾਨਕ ਸਾਹਿਬ ਜੀ ਉਹਨਾਂ ਨੂੰ ਦਰਸ਼ਨ ਦਿੰਦੇ ਆ। ਇੱਥੋਂ ਪਤਾ ਲੱਗਦਾ ਸਾਨੂੰ ਸਾਖੀਆਂ ਤੋਂ ਆਪਾਂ ਸੇਧ ਲੈਣੀ ਹੁੰਦੀ ਆ ਕਿ ਚਾਹੇ ਆਪਾਂ ਜੋਤ ਲਾਉਣੀ ਆ ਘਰ ਦੇ ਵਿੱਚ, ਚਾਹੇ ਅੰਮ੍ਰਿਤ ਵੇਲੇ ਤੇ ਚਾਹੇ ਸ਼ਾਮ ਨੂੰ ਰਹਿਰਾਸ ਦੇ ਸਮੇਂ, ਉਦੋਂ ਸਾਨੂੰ ਸਤਿਗੁਰ ਅੱਗੇ ਅਰਦਾਸ ਕਰਨੀ ਚਾਹੀਦੀ ਆ।
ਕੋਈ ਵੀ ਕੰਮ ਕਰਨ ਤੋਂ ਪਹਿਲਾਂ ਅਰਦਾਸ ਕਰਨੀ ਬੜੀ ਜ਼ਰੂਰੀ ਹੋ ਜਾਂਦੀ ਆ। ਇਸ ਕਰਕੇ ਸਾਧ ਸੰਗਤ ਜੀ, ਅਰਦਾਸ ਕਰੋ ਮਾਲਕ ਅੱਗੇ, ਜੋਤ ਜਗਾਉਣ ਤੋਂ ਪਹਿਲਾਂ, ਸਿਮਰਨ ਕਰਨ ਤੋਂ ਪਹਿਲਾਂ। ਬਾਣੀ ਪੜ੍ਹਨੀ ਆ, ਉਹਦੀ ਵੀ ਆਗਿਆ ਲਓ। ਸਤਿਗੁਰੂ ਜੀ ਬਾਣੀ ਪੜ੍ਹਨ ਲੱਗੇ ਆ, ਇਹ ਤੁਹਾਡਾ ਕਾਰਜ ਆ, ਮਨ ਟਿਕ ਜਾਵੇ, ਸਤਿਗੁਰੂ ਜੀ ਕਿਰਪਾ ਕਰਨੀ। ਹੁਣ ਦੂਜਾ ਬਚਨ baba nand singh ji ਦਾ, ਉਹ ਕਿਹਾ ਕਰਦੇ ਸੀ, ਦੇਖੋ ਰੱਬ ਭੇਖ ਵਿੱਚ ਨਹੀਂ ਹੈਗਾ, ਗੁਰੂ ਦੇ ਬਚਨਾਂ ਵਿੱਚ ਆ। ਕਈ ਵਾਰੀ ਕੁਝ ਲੋਕ ਬਹੁਤਾ ਹੀ ਦਿਖਾਵਾ ਕਰਨ ਲੱਗ ਜਾਂਦੇ ਆ ਕਿ ਸਾਡੇ ਵਰਗਾ ਕੋਈ ਗੁਣੀ ਗਿਆਨੀ ਨਹੀਂ ਹੈਗਾ, ਸਾਡੇ ਵਰਗਾ ਕੋਈ ਸੇਵਾਦਾਰ ਨਹੀਂ ਹੈਗਾ, ਤੇ ਦਿਖਾ ਦਿਖਾ ਕੇ ਦੂਜਿਆਂ ਨੂੰ ਸੇਵਾ ਕਰਦੇ ਆ। ਹਉਮੈ ਦੇ ਚੱਕਰ ਵਿੱਚ ਸਾਰਾ ਕੁਝ ਕਈ ਵਾਰੀ ਬੰਦਾ ਕਰ ਹੀ ਲੈਂਦਾ ਸਾਧ ਸੰਗਤ ਜੀ। ਪਰ baba nand singh ji ਦੇ ਬਚਨ ਆ, ਰੱਬ ਭੇਖ ਵਿੱਚ ਨਹੀਂ, ਗੁਰੂ ਦੇ ਬਚਨਾਂ ਵਿੱਚ ਆ। ਹੁਣ ਦੇਖੋ, ਜਿਹੜੇ ਵੀ ਸਿੱਖ ਹੋਏ ਆ, ਉਹਨਾਂ ਨੇ ਭੇਖ ਨਹੀਂ ਕੀਤਾ। ਚਾਹੇ ਭਾਈ ਮੰਝ ਜੀ ਹੋਏ ਆ, ਉਹਨਾਂ ਨੇ ਗੁਰੂ ਕੇ ਲੰਗਰਾਂ ਵਿੱਚ ਕਿੰਨੀ ਸੇਵਾ ਕੀਤੀ, ਆਪਾਂ ਸਾਰਿਆਂ ਨੇ ਉਹ ਸਾਖੀ ਸੁਣੀ ਆ। ਪਹਿਲਾਂ ਲੱਕੜਾਂ ਨੂੰ ਬਾਹਰ ਕੱਢੋ, ਫਿਰ ਮੈਂ ਬਾਹਰ ਆਵਾਂਗਾ, ਜਦੋਂ ਖੂਹ ਦੇ ਵਿੱਚ ਡਿੱਗ ਪਏ ਸੀ। ਇਹ ਉਹਨਾਂ ਦਾ ਪ੍ਰੇਮ ਸੀਗਾ ਗੁਰੂ ਘਰ ਪ੍ਰਤੀ। ਹੁਣ ਰੱਬ ਭੇਖ ਦੇ ਵਿੱਚ ਨਹੀਂ, ਕਿਉਂਕਿ ਦੇਖੋ ਆਪਾਂ ਦੁਨੀਆ ਨੂੰ ਤਾਂ ਬੇਵਕੂਫ ਬਣਾ ਸਕਦੇ ਹਾਂ, ਮੂਰਖ ਬਣਾ ਸਕਦੇ ਹਾਂ, ਪਰ ਜਿਹਨੇ ਸਾਨੂੰ ਬਣਾਇਆ, ਜਿਹਨੇ ਸਾਨੂੰ ਸਾਜਿਆ, ਉਹਨੂੰ ਆਪਾਂ ਕਿਵੇਂ ਮੂਰਖ ਬਣਾ ਦਾਂਗੇ ਜੀ? ਇਹ ਨਹੀਂ ਹੋ ਸਕਦਾ। ਇਸ ਕਰਕੇ ਰੱਬ ਭੇਖ ਵਿੱਚ ਨਹੀਂ, ਗੁਰੂ ਦੇ ਬਚਨਾਂ ਵਿੱਚ ਆ। ਕੇਵਲ ਜੋਤ ਲਾ ਦੇਣੀ, ਉਹ ਵੀ ਇਸ ਕਰਕੇ ਕਿ ਦੂਜਿਆਂ ਨੂੰ ਦਿਖ ਸਕੇ ਕਿ ਮੈਂ ਬਹੁਤ ਧਾਰਮਿਕ ਕੰਮ ਕਰ ਰਿਹਾ। ਨਹੀਂ ਜੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਐ ਮੇਰੇ ਮਨ, ਤੂੰ ਉਹ ਪਰਮਾਤਮਾ ਦੀ ਅੰਸ਼ ਆ, ਜਿਹੜਾ ਨੂਰ ਹੀ ਨੂਰ ਆ। ਆਪਦੇ ਮੂਲ ਦੇ ਨਾਲ ਜੁੜ, ਆਪਦੇ ਅਸਲੇ ਨਾਲ ਸਾਂਝ ਬਣਾ, ਆਪਦੇ ਮੁੱਢ ਨੂੰ ਸਮਝ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਐ ਮੇਰੀ ਜਿੰਦੜੀਏ, ਰੱਬ ਤੇਰੇ ਨਾਲ ਆ। ਜੇ ਉਹ ਨਾਲ ਆ ਤੇ ਫਿਰ baba nand singh ji ਕਹਿੰਦੇ ਯਕੀਨ ਕਰਕੇ ਉਹ ਤੈਨੂੰ ਦੇਖ ਰਿਹਾ। ਜੇ ਦੇਖ ਰਿਹਾ ਤੇ ਤੂੰ ਪਖੰਡ ਨਾ ਕਰ, ਭੇਖ ਨਾ ਕਰ, ਸੱਚਾ ਸਿੱਖ ਬਣ ਗੁਰੂ ਦਾ। ਇਉਂ ਸਾਧ ਸੰਗਤ ਜੀ, ਦੁਨੀਆ ਉੱਪਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਕੋਲ ਸਿਰਫ ਤੇ ਸਿਰਫ ਭੇਖ ਦੀ ਸਿੱਖੀ ਆ, ਇਸ ਤੋਂ ਇਲਾਵਾ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਹੈ। ਸਿੱਖੀ ਜੇ ਕਮਾਉਣੀ ਆ, ਇਹ ਭੇਖ ਦੀ ਨਹੀਂ, ਇਹ ਤਾਂ ਦਿਲ ਤੋਂ ਹੋਣੀ ਚਾਹੀਦੀ ਆ। ਇਸ ਕਰਕੇ ਰੱਬ ਭੇਖ ਵਿੱਚ ਨਹੀਂ ਬੰਦਿਆ, ਗੁਰੂ ਦੇ ਬਚਨਾਂ ਵਿੱਚ ਆ। ਜੋ ਗੁਰੂ ਸਾਹਿਬ ਜੀ ਬਚਨ ਤੈਨੂੰ ਕਰਦੇ ਆ, ਉਹਨਾਂ ਨੂੰ ਮੰਨਣ ਵਿੱਚ ਹੀ ਬੰਦਿਆ ਤੇਰਾ ਭਲਾ। ਜੇ ਤੂੰ ਨਹੀਂ ਮੰਨੇਗਾ, ਫਿਰ ਤੇਰਾ ਪਾਰ ਉਤਾਰਾ ਕਿਵੇਂ ਹੋ ਸਕਦਾ? ਸਾਧ ਸੰਗਤ ਜੀ, ਤੇ ਸਾਨੂੰ ਕੋਈ ਵੀ ਕਾਰਜ ਕਰਨ ਸਮੇਂ ਅਰਦਾਸ ਕਰਨੀ ਚਾਹੀਦੀ ਆ। ਦੂਜਾ ਬਚਨ ਹੈ ਕਿ ਭੇਖ ਨਾਲ ਕੋਈ ਵੀ ਕਾਰਜ ਨਹੀਂ ਕਰਨਾ ਚਾਹੀਦਾ, ਕੋਈ ਵੀ ਹੋਵੇ ਧਾਰਮਿਕ ਕੰਮ। ਕਈ ਵਾਰੀ ਅਸੀਂ ਭੇਖ ਦੇ ਵਿੱਚ ਆ ਕੇ ਕਰਦੇ ਹਾਂ।
ਤੀਜਾ ਬਚਨ ਆ, ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਭਾਈ ਧਰਮ ਦਾ 1 ਰੁਪਈਆ ਹੀ 100 ਦਾ ਕੰਮ ਕਰੇਗਾ, ਧਰਮ ਦਾ 1 ਰੁਪਈਆ ਵੀ ਹੋਵੇਗਾ। ਜੇ ਆਪਾਂ ਵਾਹਿਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਜੋਤ ਜਗਾਉਂਦੇ ਹਾਂ ਵੀ ਸਾਡੇ ਘਰ ਵਿੱਚ ਤੰਦਰੁਸਤੀ, ਸ਼ਹੀਦਾਂ ਦਾ ਪਹਿਰਾ ਲੱਗੇ ਅਤੇ ਖੁਸ਼ੀਆਂ ਹੀ ਖੁਸ਼ੀਆਂ ਆਉਣ, ਉਹਦੇ ਲਈ ਤਾਂ ਸੱਚੀ ਸੁੱਚੀ ਕਿਰਤ ਵੀ ਕਰਨੀ ਪਵੇਗੀ। ਹੁਣ ਇਹ ਤਾਂ ਨਹੀਂ ਕੋਈ ਪਾਪ ਦੀ ਮਾਇਆ ਇਕੱਠੀ ਕਰੀ ਜਾਵੇ, ਲੋਕਾਂ ਦੇ ਗਲੇ ਵੱਢੀ ਜਾਵੇ, ਪਰਾਇਆ ਹੱਕ ਖਾਈ ਜਾਵੇ ਅਤੇ ਆ ਕੇ ਸ਼ਾਮ ਨੂੰ ਅਤੇ ਸਵੇਰੇ ਜੋਤ ਲਾ ਕੇ ਕਹਿ ਦੇਵੇ ਮੇਰੇ ਘਰ ਵਿੱਚ ਖੁਸ਼ੀਆਂ ਆ ਜਾਣਗੀਆਂ। ਨਹੀਂ ਜੀ, ਇਸ ਤਰ੍ਹਾਂ ਨਹੀਂ ਹੋਵੇਗਾ। ਧਰਮ ਦਾ 1 ਰੁਪਈਆ ਹੀ 100 ਦਾ ਕੰਮ ਕਰੇਗਾ। ਅਤੇ ਗਲਤ ਤਰੀਕੇ ਦੇ ਨਾਲ ਇਹ ਜਿਹੜੀ ਮਾਇਆ ਇਕੱਠੀ ਕੀਤੀ ਹੁੰਦੀ ਆ, ਬਾਬਾ ਜੀ ਕਿਹਾ ਕਰਦੇ ਸੀ, ਭਾਈ ਇਹ ਬੰਦੇ ਦੇ ਨਾਲ ਨਹੀਂ ਨਿਭਦੀ। ਹੁਣ ਦੇਖੋ ਬਹੁਤ ਲੋਕ ਆ ਜਿਹੜੇ ਰਾਤੇ ਰਾਤ ਅਮੀਰ ਹੋਣਾ ਚਾਹੁੰਦੇ ਆ। ਪਾਪਾਂ ਬਾਝੋ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਬਾਬਾ ਨਾਨਕ ਜੀ ਦੇ ਬਚਨ ਆ, ਗੁਨਾਹਾਂ ਤੋਂ ਬਿਨਾਂ ਇੱਕਦਮ ਜਿਹੜੀ ਦੌਲਤ ਆ ਇਕੱਠੀ ਨਹੀਂ ਹੁੰਦੀ ਅਤੇ ਮਰੇ ਹੋਏ ਬੰਦੇ ਦੇ ਨਾਲ ਨਹੀਂ ਜਾਂਦੀ। ਪਾਪਾਂ ਤੋਂ ਬਿਨਾਂ ਇਹ ਮਾਇਆ ਇਕੱਠੀ ਹੋ ਜਾਊਗੀ? ਨਹੀਂ ਹੋ ਸਕਦੀ। ਜਿਸਨੂੰ ਆਪ ਖਵਾਏ ਕਰਤਾ, ਖੁਸ ਲਏ ਚੰਗਿਆਈ। ਇਹ ਜਿਹੜੇ ਜੀਵ ਆ ਕਰਾਹੇ ਪੈ ਜਾਂਦੇ ਆ, ਫਿਰ ਉਹਨਾਂ ਦੀਆਂ ਚੰਗਿਆਈਆਂ ਦੂਰ ਹੋ ਜਾਂਦੀਆਂ, ਬੁਰਿਆਈਆਂ ਦੇ ਰਸਤੇ 'ਤੇ ਉਹ ਤੁਰ ਪੈਂਦੇ ਆ। ਇਸ ਕਰਕੇ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਭਾਈ ਪਹਿਲਾਂ ਹੀ ਜਾਣ ਲਓ, ਇਹ ਧਰਮ ਦਾ 1 ਰੁਪਈਆ ਵੀ 100 ਦੇ ਬਰਾਬਰ ਆ। ਪਰ ਜਿਵੇਂ ਮਲਕ ਭਾਗੋ ਨੇ ਉਹ ਲੰਗਰ ਲਾਏ ਸੀ, ਮਾਲ ਪੂੜੇ ਬਣਾਏ ਸੀ, ਬਾਬਾ ਨਾਨਕ ਜੀ ਉਹਦੇ ਘਰੇ ਨਹੀਂ ਗਏ, ਭਾਈ ਲਾਲੋ ਜੀ ਦੇ ਘਰੇ ਗਏ ਆ। ਮਲਕ ਭਾਗੋ ਦਾ ਮਾਣ ਹੰਕਾਰ ਮਹਾਰਾਜ ਨੇ ਤੋੜ ਦਿੱਤਾ ਸੀ, ਉਹਨੂੰ ਗਿਆਨ ਵੀ ਬਖਸ਼ਿਆ ਸੀ। ਅਤੇ ਜਿਹੜਾ ਪਰਾਇਆ ਹੱਕ ਹੋਵੇਗਾ ਜਾਂ ਵਿਆਜ ਲੈਣਾ ਹੋਵੇਗਾ, ਇਹਨੂੰ ਜ਼ਹਿਰ ਦੇ ਬਰਾਬਰ ਜਾਣੋ ਜੀ। ਜੇ ਇਹ ਚੀਜ਼ਾਂ ਕਰਕੇ ਘਰ ਵਿੱਚ ਜੋਤਾਂ ਜਗਾਵਾਂਗੇ, ਕਿਸੇ ਦੇ ਬੇਗਾਨੇ ਦਾ ਹੱਕ ਮਾਰ ਕੇ ਸਾਨੂੰ ਖੁਸ਼ੀਆਂ ਮਿਲ ਜਾਣਗੀਆਂ? ਨਹੀਂ, ਰੱਬ ਕਦੇ ਵੀ ਸਾਨੂੰ ਸੁੱਖ ਨਹੀਂ ਦੇਵੇਗਾ ਜੀ। ਇਹ ਸਾਰੇ ਕਰਮ ਬੰਦੇ ਦੇ ਨਾਲ ਨਾਲ ਹੀ ਚੱਲਦੇ ਹੁੰਦੇ ਆ। ਤਾਂ ਇਹ ਗੱਲ ਤੁਸੀਂ ਸਦਾ ਹੀ ਯਾਦ ਰੱਖਣੀ ਆ। ਅੱਗੇ ਚੌਥੀ ਗੱਲ ਬਾਬਾ ਨੰਦ ਸਿੰਘ ਜੀ ਨੇ ਜੋ ਆਖੀ ਸੀ, ਕਹਿੰਦੇ ਸੀ, ਦੇਖੋ ਜੀ, ਮਿੱਠਾ ਬੋਲੋ, ਨਿਉ ਕੇ ਚੱਲੋ ਅਤੇ ਕੁਝ ਹੱਥੋਂ ਦਿਓ, ਦਾਨ ਪੁੰਨ ਕਰੋ। ਇਹ ਜਿਹੜਾ ਰਾਹ ਨਾ ਸਾਧ ਸੰਗਤ ਜੀ, ਇਹ ਤੁਹਾਨੂੰ ਸੱਚਖੰਡ ਲੈ ਜਾਏਗਾ। ਮਿੱਠਾ ਬੋਲਣਾ, ਨੀਵੇਂ ਹੋ ਕੇ ਚੱਲਣਾ ਅਤੇ ਗਰੀਬਾਂ ਦੀ ਮਦਦ ਕਰਨੀ, ਨਾਮ ਜਪਣਾ, ਇਹਦੇ ਨਾਲ ਸੱਚਖੰਡ ਦੇ ਦਰਵਾਜ਼ੇ ਖੁੱਲ੍ਹਦੇ ਆ।
ਹੁਣ ਆਪਾਂ ਵੇਖਦੇ ਹਾਂ ਸਾਡੇ ਘਰਾਂ ਦੇ ਵਿੱਚ ਹੀ ਇਹ ਕਹਾਣੀ ਆ ਕਿ ਅੰਮ੍ਰਿਤ ਵੇਲੇ ਜਾਗਿਆ ਨਹੀਂ ਜਾਂਦਾ। ਘਰ ਦਾ ਇੱਕ ਮੈਂਬਰ ਹੀ ਹੁੰਦਾ, ਕੋਈ ਬੀਬੀ ਹੀ ਹੁੰਦੀ ਆ ਖਾਸ ਕਰਕੇ ਜ਼ਿਆਦਾਤਰ, ਜੋ ਸਭ ਤੋਂ ਪਹਿਲਾਂ ਉੱਠਦੀ ਆ, ਫਿਰ ਉਹ ਦੂਜਿਆਂ ਨੂੰ ਜਗਾਉਂਦੀ ਆ। ਬਹੁਤੇ ਘਰਾਂ ਦੀ ਇਹ ਕਹਾਣੀ ਆ ਸਾਧ ਸੰਗਤ ਜੀ। ਪਰ ਜੇਕਰ ਕੋਈ ਕਰਮਾਂ ਵਾਲਾ ਜੀ ਉੱਠਦਾ ਹੈ, ਉੱਠਣ ਸਾਰ ਦੁਨਿਆਵੀ ਕੰਮ ਕਈ ਵਾਰੀ ਆਪਾਂ ਕਰਨ ਲੱਗ ਜਾਂਦੇ ਹਾਂ। ਜੇ ਆਪਾਂ ਉੱਠਣ ਸਾਰ ਇਸ਼ਨਾਨ ਕਰਕੇ ਅਤੇ ਜੋਤ ਜਗਾਈਏ ਘਰ ਦੇ ਵਿੱਚ, ਰੱਬ ਦਾ ਨਾਮ ਲਈਏ ਸਾਧ ਸੰਗਤ ਜੀ, ਅਤੇ ਬੜੀਆਂ ਬਰਕਤਾਂ ਆਉਂਦੀਆਂ ਨੇ। ਕਿਉਂਕਿ ਜਿੰਨੇ ਵੀ ਇਤਿਹਾਸਕ ਸਥਾਨ ਆ ਉਹਨਾਂ ਉੱਪਰ ਜੋਤ ਜਗ ਰਹੀ ਆ। ਜੇ ਜੋਤ ਜਗ ਰਹੀ ਆ, ਕਈ ਵਾਰ ਆਪਾਂ ਕਹਿ ਦਿੰਦੇ ਪੁਰਾਣੀ ਰਵਾਇਤ ਆ ਜੀ ਸਾਡੀ, ਨਹੀਂ, ਇਹ ਬਜ਼ੁਰਗਾਂ ਨੂੰ ਇਹ ਜੋਤ ਵਿੱਚੋਂ ਬੜਾ ਕੁਝ ਮਿਲਿਆ ਸੀ। ਇਸ ਕਰਕੇ ਉਹਨਾਂ ਬੀਬੀਆਂ ਨੇ ਜੋਤ ਜਗਾਉਣੀ ਜਾਰੀ ਰੱਖੀ। ਅੱਜ ਵੀ ਜਿੰਨੇ ਸ਼ਹੀਦਾਂ ਦੇ ਅਸਥਾਨ ਆ, ਗੁਰੂ ਘਰ ਨੇ ਇਤਿਹਾਸਕ ਸਥਾਨ, ਉਹਨਾਂ ਵਿੱਚ ਜੋਤ ਜਗਾਈ ਜਾਂਦੀ ਆ। ਪਰ ਹਾਂ, ਜਿੱਥੇ ਵੀ ਜੋਤ ਜਗਾਉਣੀ ਆ ਉੱਥੇ ਬਹੁਤ ਸਾਵਧਾਨੀ ਵਰਤਣੀ ਚਾਹੀਦੀ ਹੈ, ਬਹੁਤ ਧਿਆਨ ਦੇ ਨਾਲ। ਉਹ ਭਾਂਡਿਆਂ ਦੀ ਸਫਾਈ ਹੋਣੀ ਵੀ ਬੜੀ ਜ਼ਰੂਰੀ ਆ। ਆਸੇ ਪਾਸੇ ਜੋ ਵੀ ਆਪਾਂ ਰੱਖਦੇ ਹਾਂ, ਕੋਈ ਕਾਗਜ਼ ਵਗੈਰਾ ਨਹੀਂ ਹੋਣਾ ਚਾਹੀਦਾ। ਇੱਕ ਛੋਟੀ ਜਿਹੀ ਅਣਗਹਿਲੀ ਸਾਡੀ, ਕਈ ਵਾਰੀ ਘਰ ਵਿੱਚ ਆਪਾਂ ਜੋਤ ਸੁੱਖਾਂ ਦੀ ਖਾਤਰ ਜਗਾਈ ਹੋਵੇ ਅਤੇ ਵੱਡਾ ਨੁਕਸਾਨ ਹੋ ਜਾਂਦਾ। ਬਹੁਤ ਘਰਾਂ ਦੀ ਇਹ ਕਹਾਣੀ ਆ, ਕਈਆਂ ਨਾਲ ਇਹ ਵਾਪਰ ਚੁੱਕਾ। ਜਿਹੜੇ ਅਣਗਹਿਲੀਆਂ ਕਰਦੇ ਆ ਉਹਨਾਂ ਲਈ ਭਾਈ ਇਹ ਗੱਲਾਂ ਸਮਝਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀਆਂ ਨੇ। ਤਾਂ ਇਹ baba nand singh ji ਦਾ ਬਚਨ ਆ ਭਾਈ, ਪਰਾਇਆ ਧਨ ਜਿਹੜਾ ਜ਼ਹਿਰ ਦੇ ਸਮਾਨ ਹੁੰਦਾ, ਬੰਦੇ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਅਤੇ ਜੇ ਕੋਈ ਮਿੱਠਾ ਬੋਲੇਗਾ, ਨਿੰਮ ਕੇ ਚੱਲੇਗਾ, ਕੁਝ ਹੱਥੋਂ ਦੇ ਕੇ ਭਲਾ ਮਨਾਵੇਗਾ, ਤਾਂ ਸਾਧ ਸੰਗਤ ਜੀ ਇਹ ਜਿਹੜੀ ਆ ਨਾ ਰਾਹ ਸੱਚਖੰਡ ਦਾ ਰਾਹ ਜਾਣੋ, ਇਹਦੇ ਨਾਲ ਤਾਂ ਬਹੁਤ ਖੁਸ਼ੀਆਂ ਬੰਦੇ ਨੂੰ ਮਿਲ ਜਾਂਦੀਆਂ ਨੇ। ਹੁਣ ਉਹਨਾਂ ਦਾ ਜਿਹੜਾ ਅਖੀਰਲਾ ਬਚਨ ਆ baba nand singh ji ਦਾ, ਇਹ ਵੀ ਸਾਡੀ ਜ਼ਿੰਦਗੀ ਨੂੰ ਬਦਲ ਦਿੰਦਾ ਹੈ। ਉਹ ਇਹ ਹੈ, ਜਿਹਦੀ ਝੋਲੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਨਹੀਂ ਭਰੀ, ਸਿੱਖਾਂ ਦੇ ਘਰੇ ਜਨਮ ਲੈ ਕੇ ਜਿਹੜਾ ਗੁਰੂ ਨੂੰ ਛੱਡ ਕੇ ਕਿਸੇ ਹੋਰ ਪਾਸੇ ਤੁਰਿਆ ਫਿਰਦਾ, ਜਿਹਦੀ ਝੋਲੀ ਗੁਰੂ ਘਰ ਤੋਂ ਨਹੀਂ ਭਰੀ, ਉਹਦੀ ਹੋਰ ਕਿਸੇ ਪਾਸੋਂ ਵੀ ਨਹੀਂ ਭਰੇਗੀ। ਜਿਸ ਘਰ ਦੇ ਵਿੱਚ ਗੁਰੂ ਦੀ ਬਾਣੀ ਦਾ, ਗੁਰੂ ਦੇ ਗੁਟਕਾ ਸਾਹਿਬ ਦਾ ਇਹ ਸਤਿਕਾਰ ਨਹੀਂ, ਉਹ ਗੁਰੂ ਤੋਂ ਕਦੇ ਵੀ ਕੁਝ ਨਹੀਂ ਲੈ ਸਕਣਗੇ। ਹੁਣ ਕਈ ਘਰ ਹੁੰਦੇ ਆ, ਉਹਨਾਂ ਦੇ ਘਰ ਵਿੱਚ ਕਿਤਾਬਾਂ ਰੱਖੀਆਂ ਹੁੰਦੀਆਂ ਨੇ, ਧਾਰਮਿਕ ਕਿਤਾਬਾਂ ਜਾਂ ਗੁਟਕਾ ਸਾਹਿਬ ਹੁੰਦੇ ਆ, ਉਹਨਾਂ ਉੱਪਰ ਮਿੱਟੀ ਪਈ ਹੁੰਦੀ ਹੈ, ਕਦੇ ਵੀ ਉਹ ਸਾਫ਼ ਸਫਾਈ ਨਹੀਂ ਕਰਦੇ ਅਤੇ ਕਹਿ ਰਹੇ ਹੁੰਦੇ ਆ ਅਸੀਂ ਜੋਤ ਲਾਉਂਦੇ ਹਾਂ ਪਰ ਸਾਨੂੰ ਰੱਬ ਕੁਛ ਦਿੰਦਾ ਨਹੀਂ, ਸਾਡੇ ਗੁਆਂਢੀਆਂ ਨੂੰ ਸਭ ਕੁਝ ਦੇਈ ਜਾਂਦਾ। ਸਾਧ ਸੰਗਤ ਜੀ, ਅਗਲੇ ਦਾ ਕਰਮ ਦੇਖੋ, ਅਗਲੇ ਦੀ ਮਿਹਨਤ ਦੇਖੋ ਅਤੇ ਆਪਣੇ ਔਗਣਾਂ ਵੱਲ ਦੇਖੋ ਵੀ ਤੁਹਾਡੇ ਵਿੱਚ ਕੀ ਕਮੀਆਂ ਨੇ। ਜਿਸ ਦਿਨ ਤੁਸੀਂ ਆਪਣੀਆਂ ਕਮੀਆਂ ਵੱਲ ਦੇਖਣਾ ਸ਼ੁਰੂ ਕਰ ਦਿੱਤਾ, ਇਹਨਾਂ ਵਿੱਚ ਸੁਧਾਰ ਆਉਣਾ ਸ਼ੁਰੂ ਹੋ ਜਾਏਗਾ।
ਤੇ ਇਹ ਜੋ baba nand singh ji ਦੇ ਬਚਨ ਆ, ਜਿਸ ਦਿਨ ਤੁਸੀਂ ਆਪਣੀ ਜ਼ਿੰਦਗੀ ਵਿੱਚ ਧਾਰਨ ਕਰ ਲਏ, ਤੁਸੀਂ ਜਾਣੋਗੇ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਸਾਧ ਸੰਗਤ ਜੀ, ਬਹੁਤ ਉਹਦੇ ਵਿੱਚ ਫਰਕ ਪੈ ਜਾਵੇਗਾ। ਹੁਣ ਅਸੀਂ ਕੀ ਕਰਦੇ ਹਾਂ, ਅਸੀਂ ਅਕਸਰ ਸਾਡਾ ਸੁਭਾਅ ਬਣਿਆ ਹੋਇਆ ਦੂਜਿਆਂ ਦੀਆਂ ਕਮੀਆਂ, ਦੂਜਿਆਂ ਦੇ ਦੋਸ਼ ਵੇਖਦੇ ਹਾਂ। ਇਹ ਹੁੰਦਾ ਜੀ, ਬੰਦਾ ਇਵੇਂ ਹੀ ਕਰਦਾ, ਦੂਜਿਆਂ ਦੀਆਂ ਕਮੀਆਂ, ਦੂਜਿਆਂ ਦੇ ਦੋਸ਼, ਇਹ ਸਾਰੀਆਂ ਚੀਜ਼ਾਂ ਤੂੜੀ ਵਾਂਗ ਖਿਲਾਰਨ ਨੂੰ ਮੂਹਰੇ ਕਾਹਲਾ ਹੋ ਜਾਂਦਾ ਵੀ ਕਿਤੇ ਕੋਈ ਗੱਲ ਰਹਿ ਨਾ ਜਾਵੇ, ਪਰ ਆਪਣੀਆਂ ਕਮੀਆਂ ਇਉਂ ਲੁਕੋ ਕੇ ਰੱਖਦਾ ਜਿਵੇਂ ਕੋਈ ਜਵਾਰੀਆ ਜੂਆ ਖੇਡਣ ਵਾਲਾ ਆਪਣੇ ਤਾਸ਼ ਦੇ ਪੱਤਿਆਂ ਨੂੰ ਲੁਕੋ ਲੁਕੋ ਕੇ ਰੱਖਦਾ। ਇਸ ਤਰ੍ਹਾਂ ਭਾਈ ਸਾਨੂੰ ਇਹ ਕਰਨਾ ਨਹੀਂ ਚਾਹੀਦਾ। ਸਾਧ ਸੰਗਤ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਨੀ ਚਾਹੀਦੀ ਆ ਕਿ ਮਾਲਕ ਜੀ, ਮੇਰੇ ਵਿੱਚ ਬੜੇ ਔਗਣ ਨੇ, ਮੇਰੇ ਵਿੱਚ ਬੜੀਆਂ ਕਮੀਆਂ ਨੇ, ਇਹਨਾਂ ਨੂੰ ਦੂਰ ਕਰ ਦਿਓ ਸਤਿਗੁਰੂ ਜੀ। ਹੁਣ ਦੇਖੋ ਜੀ, ਜਿਨ੍ਹਾਂ ਦੀਆਂ ਸੋਚਾਂ ਵੱਡੀਆਂ ਹੁੰਦੀਆਂ ਨੇ ਉਹ ਯਤਨਸ਼ੀਲ ਬੰਦੇ ਹੁੰਦੇ ਆ। ਉਹ ਫਿਰ ਕੀ ਕਰਦੇ ਆ, ਯਤਨ ਕਰਦੇ ਰਹਿੰਦੇ ਆ, ਉੱਦਮ ਕਰਦੇ ਰਹਿੰਦੇ ਆ। ਪਰ ਜਿਨ੍ਹਾਂ ਦੇ ਅੰਦਰ ਇਹ ਯਤਨ ਵਰਗੀ ਇਹ ਗੁਣ ਨਹੀਂ ਹੁੰਦਾ, ਕੋਸ਼ਿਸ਼ ਕਰਨ ਦੀ ਜਗਿਆਸਾ ਨਹੀਂ ਹੁੰਦੀ, ਉਹ ਹੰਭ ਜਾਂਦੇ ਆ, ਜ਼ਿੰਦਗੀ ਤੋਂ ਹਾਰ ਜਾਂਦੇ। ਤਾਂ ਸਾਨੂੰ ਇਹ ਸਤਿਗੁਰ ਦੇ ਜਿਹੜੇ ਬਚਨ ਆ ਜਾਂ ਮਹਾਂਪੁਰਖਾਂ ਦੇ ਕੀਮਤੀ ਬਚਨ ਆ ਪਿਆਰੇ, ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਿਆਉਣਾ ਚਾਹੀਦਾ, ਵੱਧ ਤੋਂ ਵੱਧ ਮਿਹਨਤ ਕਰਨੀ ਚਾਹੀਦੀ ਆ। ਇਹ ਇੱਕ ਤਾਂ ਦੁਨਿਆਵੀ ਮਿਹਨਤ ਆ, ਜਦੋਂ ਆਪਾਂ ਹੱਥ ਪੈਰ ਚਲਾਉਂਦੇ ਹਾਂ, ਆਪਣੀ ਜੇਬ ਦੇ ਵਿੱਚ ਪੈਸੇ ਆਉਂਦੇ ਆ, ਆਪਣੇ ਆਮਦਨ ਦੇ ਸਾਧਨ ਵੱਧ ਜਾਂਦੇ ਆ, ਕਮਾਈ ਜ਼ਿਆਦਾ ਹੋਣ ਲੱਗ ਜਾਂਦੀ, ਪੈਸਾ ਆ ਜਾਂਦਾ, ਸੁੱਖ ਸਹੂਲਤਾਂ ਆ ਜਾਂਦੀਆਂ। ਇੱਕ ਉਹ ਮਿਹਨਤ ਆ। ਇੱਕ ਉਹ ਹੈ ਆਪਣੇ ਆਪ ਨਾਲ ਬੈਠਣਾ, ਬੰਦਗੀ ਕਰਨੀ। ਇਹ ਮਿਹਨਤ ਜੇ ਆਪਾਂ ਕਰਾਂਗੇ ਤਾਂ ਦਰਗਾਹ ਵਿੱਚ ਸਾਡਾ ਮੁਖ ਉਜਲਾ ਹੋਵੇਗਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਗੁਰਬਾਣੀ ਆਪ ਹੀ ਕਹਿ ਰਹੀ ਆ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨ੍ਹਾਂ ਜਿਨ੍ਹਾਂ ਨੇ ਵੀ ਨਾਮ ਧਿਆਇਆ ਭਾਈ, ਉਹਨਾਂ ਦੇ ਮੁਖ ਉਜਲੇ ਹੋ ਗਏ। ਤਾਂ ਇਹ baba nand singh ji ਦੇ ਕੁਝ ਬਚਨ ਸੀਗੇ, ਇਹ ਸਾਨੂੰ ਜ਼ਰੂਰ ਜ਼ਿੰਦਗੀ ਵਿੱਚ ਕਮਾਉਣੇ ਚਾਹੀਦੇ ਆ, ਕਿਉਂਕਿ ਫਿਰ ਆਪਾਂ ਅਕਸਰ ਕਹਿ ਦਿੰਦੇ ਹਾਂ ਜੀ ਮੈਂ ਜੋਤ ਜਗਾਉਂਦਾ ਜਾਂ ਜਗਾਉਂਦੀ ਹਾਂ ਘਰ ਦੇ ਵਿੱਚ, ਪਰ ਸਾਡੇ ਘਰ ਵਿੱਚ ਬਰਕਤਾਂ ਨਹੀਂ ਜੀ ਪੈ ਰਹੀਆਂ। ਸਾਧ ਸੰਗਤ ਜੀ, ਬਰਕਤ ਪਾਉਣ ਵਾਸਤੇ ਮਰਿਆਦਾ ਵਿੱਚ ਰਹਿਣਾ ਬੜਾ ਜ਼ਰੂਰੀ ਆ। ਜਿਹੜੀ ਮਰਿਆਦਾ ਸਾਡੇ ਵੱਡਿਆਂ ਦੀ ਸੀ, ਅੱਜ ਅਸੀਂ ਉਹਨੂੰ ਭੁੱਲਦੇ ਜਾ ਰਹੇ ਹਾਂ। ਅਸੀਂ ਪੜ੍ਹੇ ਲਿਖੇ ਮੂਰਖ ਹਾਂ, ਉਹ ਅਨਪੜ੍ਹ ਸਿਆਣੇ ਬਜ਼ੁਰਗ ਸਨ ਜਿਨ੍ਹਾਂ ਨੇ ਸਾਰਾ ਇਹ ਸਭ ਕੁਝ ਸੰਭਾਲ ਕੇ ਰੱਖਿਆ ਹੋਇਆ ਸੀ। ਅਸੀਂ ਇਤਨੇ ਆਪ ਮੁਹਾਰੇ ਹੋ ਚੁੱਕੇ ਹਾਂ, ਅਸੀਂ ਆਪਣੇ ਆਸ-ਪਾਸ ਦੇ ਲੋਕਾਂ ਨੂੰ ਤਾਂ ਭੁੱਲੇ ਹੀ ਹਾਂ ਪਿਆਰ ਕਰਨਾ, ਅਸੀਂ ਆਪਣੇ ਗੁਰੂ ਨੂੰ ਵੀ ਵਿਸਾਰ ਦਿੱਤਾ।
ਅਸੀਂ ਆਪਣੀ ਨੱਕ ਦੀ ਖਾਤਰ ਗੁਰੂ ਦੀ ਮਰਿਆਦਾ ਨੂੰ ਵੀ ਘਰੋਂ ਬਾਹਰ ਕੱਢ ਦਿੱਤਾ ਹੈ। ਸਾਡਾ ਨੱਕ ਹੀ ਇੰਨਾ ਵੱਡਾ ਹੋ ਗਿਆ, ਨੱਕ ਨੂੰ ਰੱਖਣ ਵਾਸਤੇ ਅਸੀਂ ਬੜਾ ਕੁਝ ਗਲਤ ਕਰ ਆਏ ਹਾਂ। ਸਾਧ ਸੰਗਤ ਜੀ, ਸੋ ਇਹ ਮਹਾਂਪੁਰਖਾਂ ਦੇ ਬਚਨ ਸਨ ਬੜੇ ਕੀਮਤੀ। ਜੇ ਆਪਾਂ ਇਹ ਜ਼ਿੰਦਗੀ ਵਿੱਚ ਲੈ ਆਵਾਂਗੇ, ਸਾਡੀ ਜ਼ਿੰਦਗੀ ਵਿੱਚ ਸਦ ਖੁਸ਼ੀਆਂ ਖੁਸ਼ੀਆਂ, ਨਾਨਕ ਭਗਤਾਂ ਸਦਾ ਵਿਗਾਸ, ਇਹ ਆਨੰਦ, ਇਹ ਚਾਓ, ਇਹ ਖੇੜਾ ਆ ਜਾਵੇਗਾ ਜੀ। ਭੁੱਲ ਚੁੱਕ ਦੀ ਖਿਮਾ, ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ ਜੀ। ਆਓ ਸਾਧ ਸੰਗਤ ਜੀ, ਆਪਾਂ ਵੀ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕਰੀਏ ਗੁਰੂ ਗਰੀਬ ਨਵਾਜ ਜੀ ਅੱਗੇ, ਕਿਉਂਕਿ ਇਹਦੇ ਨਾਲ ਹੀ ਸਾਡਾ ਭਲਾ ਹੋਵੇਗਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।